Ludhiana ਦੇ ਪਿੰਡ ਮਹਿਮੂਦਪੁਰਾ ਦੇ ਵਿੱਚ ਐਨਕਾਊਂਟਰ, ਰੇਡ ਕਰਨ ਗਈ ਪੁਲਿਸ ਟੀਮ ਅਤੇ ਤਸਕਰ ਵਿਚਾਲੇ ਫਾਇਰਿੰਗ, ਮੁਲਜ਼ਮ ਫਰਾਰ ਹੋਣ ਦੇ ਵਿੱਚ ਕਾਮਯਾਬ। ਬਟਾਲਾ ਦੇ ਵਿੱਚ ਸਕੂਲ ਦੇ ਨੇੜੇ ਆਪਸੀ ਝਗੜੇ ਦੌਰਾਨ ਫਾਇਰਿੰਗ, ਗੋਲੀ ਲੱਗਣ ਦੇ ਨਾਲ ਨੌਜਵਾਨ ਦੀ ਮੌਤ, ਮੁਲਜ਼ਮ ਗ੍ਰਿਫਤਾਰ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਅਰਜ਼ੀ ਤੇ ਕੱਲ੍ਹ ਆਵੇਗਾ ਫੈਸਲਾ। ਪਿਛਲੀ ਸੁਣਵਾਈ ਤੇ ਸੁਪਰੀਮ ਕੋਰਟ ਨੇ ਫੈਸਲਾ ਰੱਖਿਆ ਸੀ ਸੁਰੱਖਿਅਤ। ਕੇਜਰੀਵਾਲ ਨੇ ਸੀਬੀਆਈ ਦੇ ਮਾਮਲੇ 'ਚ ਬੇਲ ਦੇ ਲਈ ਪਾਈ ਹੈ ਪਟੀਸ਼ਨ। ਬੀਜੇਪੀ ਆਗੂ ਦੇ ਧਮਕੀ ਭਰੇ ਬਿਆਨ ਕੀ ਕਾਂਗਰਸ, ਕਿਹਾ ਰਾਹੁਲ ਨੂੰ ਸ਼ਰੇਆਮ ਜਾਨੋਂ ਮਾਰਨ ਦੀਆਂ ਮਿਲ ਰਹੀਆਂ ਨੇ ਧਮਕੀਆਂ, ਚੁੱਪ ਕਿਉਂ ਨੇ ਪ੍ਰਧਾਨ ਮੰਤਰੀ ਮੋਦੀ? ਤਰਵਿੰਦਰ ਸਿੰਘ ਮਰਵਾਹ ਨੇ ਕਿਹਾ ਸੀ ਰਾਹੁਲ ਦਾ ਹੋਵੇਗਾ ਦਾਦੀ ਵਰਗਾ ਹਾਲ। ਬੀਜੇਪੀ ਆਗੂ ਤੇ ਰਾਜਾ ਵੜਿੰਗ ਦਾ ਪਲਟਵਾਰ, ਬੋਲੇ ਰਾਹੁਲ ਗਾਂਧੀ ਵੱਲ ਕੋਈ ਅੱਖ ਚੁੱਕ ਕੇ ਵੀ ਨਹੀਂ ਦੇਖ ਸਕਦਾ, ਅਸੀਂ ਚੂੜੀਆਂ ਨਹੀਂ ਪਾਈਆਂ। ਪ੍ਰਧਾਨ ਮੰਤਰੀ ਮੋਦੀ ਨੇ ਪੈਰਾਲੰਪਿਕ ਖਿਡਾਰੀਆਂ ਦੇ ਨਾਲ ਕੀਤੀ ਮੁਲਾਕਾਤ, ਪਲੇਅਰਸ ਦਾ ਵਧਾਇਆ ਹੌਸਲਾ। ਇਸ ਵਾਰ ਭਾਰਤ ਨੇ ਜਿੱਤੇ ਨੇ ਰਿਕਾਰਡ ਉਨੱਤੀ ਮੈਡਲ। ਪੰਜਾਬ 'ਚ ਹੋਰ ਵਧੀ ਮਰੀਜ਼ਾਂ ਦੀ ਮੁਸ਼ਕਿਲ, ਚਾਰ ਦਿਨਾਂ ਦੇ ਲਈ ਸਰਕਾਰੀ ਹਸਪਤਾਲਾਂ ਦੀ ਓਪੀਡੀ ਮੁਕੰਮਲ ਬੰਦ। ਸਰਕਾਰ ਦੇ ਵੱਲੋਂ ਲਿਖਤੀ ਭਰੋਸਾ ਨਾ ਮਿਲਣ ਤੇ ਡਾਕਟਰਾਂ ਦੀ ਹੜਤਾਲ ਜਾਰੀ। ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਹੜਤਾਲ ਦੇ ਕਾਰਨ ਮਰੀਜ਼ ਹੋ ਰਹੇ ਨੇ ਪਰੇਸ਼ਾਨ। ਖਾਲੀ ਹੱਥ ਮੁੜੀ ਦਵਾਈ ਲੈਣ ਆਈ ਸੌ ਸਾਲਾ ਬਜ਼ੁਰਗ। ਹਸਪਤਾਲ ਨੇੜਲੇ ਮੈਡੀਕਲ ਸਟੋਰ ਵਾਲਿਆਂ ਦਾ ਕੰਮ ਹੀ ਹੋਇਆ ਠੱਪ। ਫਰੀਦਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਹੜਤਾਲੀ ਡਾਕਟਰਾਂ ਦੇ ਨਾਲ ਸਪੀਕਰ ਕੁਲਤਾਰ ਸੰਧਵਾਂ ਨੇ ਕੀਤੀ ਮੁਲਾਕਾਤ, ਮੰਗਾਂ ਜਲਦ ਮੰਨੇ ਜਾਣ ਦਾ ਦਿੱਤਾ ਭਰੋਸਾ। ਡਾਕਟਰਾਂ ਨੇ ਸੰਧਵਾਂ ਨੂੰ ਸੌਂਪਿਆ ਮੰਗ ਪੱਤਰ। ਪੰਜਾਬ ਭਰ ਦੇ ਵਿੱਚ ਬਿਜਲੀ ਮੁਲਾਜ਼ਮਾਂ ਦੀ ਹੜਤਾਲ ਤੀਜੇ ਦਿਨ ਵੀ ਜਾਰੀ। ਅੱਜ ਤੱਕ ਸਮੂਹਿਕ ਛੁੱਟੀ ਤੇ ਨੇ ਕਾਮੇ, ਮੰਗਾਂ ਨਾ ਮੰਨੇ ਜਾਣ ਤੇ ਤਿੱਖੇ ਸੰਘਰਸ਼ ਦੀ ਦਿੱਤੀ ਚੇਤਾਵਨੀ। ਰਾਮਪੁਰਾ ਫੂਲ ਦੇ ਬਿਜਲੀ ਬੋਰਡ ਦੇ ਦਫ਼ਤਰ ਦੇ ਵਿੱਚ ਬਿਜਲੀ ਮੁਲਾਜ਼ਮਾਂ ਦਾ ਪ੍ਰਦਰਸ਼ਨ, ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਕੀਤੀ ਜਾ ਰਹੀ ਹੈ ਨਾਅਰੇਬਾਜ਼ੀ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੇ ਵੀ ਦਿੱਤਾ ਸਮਰਥਨ। ਬੱਸੀ ਪਠਾਣਾ ਬਾਈਪਾਸ ਤੇ ਸਥਾਨਕ ਲੋਕਾਂ ਦੇ ਵੱਲੋਂ ਪ੍ਰਦਰਸ਼ਨ, ਬਿਜਲੀ ਦੇ ਲੰਬੇ ਕੱਟਾਂ ਨੂੰ ਲੈ ਕੇ ਜਤਾਇਆ ਰੋਸ। ਪ੍ਰਦਰਸ਼ਨ ਦੇ ਕਾਰਨ ਸੜਕ ਤੇ ਲੱਗਿਆ ਲੰਮਾ ਜਾਮ। ਚੰਡੀਗੜ੍ਹ ਦੇ ਵਪਾਰੀਆਂ ਨੇ ਹੱਥ ਦੇ ਵਿੱਚ ਕਟੋਰੇ ਫੜ ਕੇ ਕੀਤਾ ਪ੍ਰਦਰਸ਼ਨ, ਲਗਜ਼ਰੀ ਗੱਡੀਆਂ ਦੇ ਵਿੱਚ ਮੰਗੀ ਭੀਖ। ਇੰਡਸਟਰੀ ਏਰੀਆ ਮੁਕੰਮਲ ਤੌਰ ਤੇ ਰੱਖਿਆ ਬੰਦ। ਫਾਜ਼ਿਲਕਾ ਦੇ ਕਟਹਿੜਾ ਪਿੰਡ ਦੇ ਵਿੱਚ ਸਰਕਾਰੀ ਸਕੂਲ ਦਾ ਅਧਿਆਪਕ ਗ੍ਰਿਫਤਾਰ। ਵਿਦਿਆਰਥਣਾਂ ਨੇ ਭੱਦੀ ਸ਼ਬਦਾਵਲੀ ਤੇ ਛੇੜਛਾੜ ਦੇ ਲਾਏ ਸੀ ਇਲਜ਼ਾਮ। ਇੱਕ ਵਿਦਿਆਰਥਣ ਦੇ ਪਿਤਾ ਦੇ ਬਿਆਨਾਂ ਤੇ ਮਾਮਲਾ ਹੋਇਆ ਦਰਜ। ਕੱਲ੍ਹ ਮਾਪਿਆਂ ਨੇ ਅਧਿਆਪਕ ਖਿਲਾਫ ਕੀਤਾ ਸੀ ਪ੍ਰਦਰਸ਼ਨ। ਮਲੇਰਕੋਟਲਾ ਦੇ ਪਿੰਡ ਮਹੋਲੀ ਕਲਾਂ ਦੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਨੌਜਵਾਨ ਦੀ ਮੌਤ। ਸਟਾਫ ਮੁਤਾਬਿਕ ਦਿਲ ਦਾ ਦੌਰਾ ਪੈਣ ਦੇ ਕਾਰਨ ਗਈ ਨੌਜਵਾਨ ਦੀ ਜਾਨ। ਪਰਿਵਾਰ ਨੇ ਕੁੱਟਮਾਰ ਕਰਕੇ ਕਤਲ ਕੀਤੇ ਜਾਣ ਦੇ ਲਗਾਏ ਇਲਜ਼ਾਮ। ਸੰਗਰੂਰ ਦੇ ਵਿੱਚ ਪੰਪ ਤੋਂ ਇੱਕੀ ਸੌ ਦਾ ਤੇਲ ਪਵਾ ਕੇ ਫਰਾਰ ਹੋਏ ਕਾਰ ਸਵਾਰ। ਪੰਪ ਮਾਲਕ ਨੇ ਦੱਸਿਆ ਦੋ ਸਾਲਾਂ ਦੇ ਵਿੱਚ ਲੁੱਟ ਦੀ ਚੌਥੀ ਵਾਰਦਾਤ। ਨੰਗਲ 'ਚ ਸਰਹੱਦੀ ਪਿੰਡ ਮੱਸੇਵਾਲ ਸੱਤ ਅੱਠ ਨੌਜਵਾਨਾਂ ਦੇ ਵੱਲੋਂ ਪਿੰਡ ਬਹਿਲ ਦੇ ਸਾਬਕਾ ਉਪ ਪ੍ਰਧਾਨ ਤੇ ਬਿਜ਼ਨਸਮੈਨ ਰਾਜੀਵ ਕੁਮਾਰ ਤੇ ਹਮਲਾ। ਰਾਜੀਵ ਕੁਮਾਰ ਨੇ ਗੱਡੀ ਦੇ ਵਿੱਚੋਂ ਨਿਕਲ ਕੇ ਦੌੜ ਕੇ ਬਚਾਈ ਆਪਣੀ ਜਾਨ। ਹਮਲਾਵਰਾਂ ਨੇ ਗੱਡੀ ਦੀ ਕੀਤੀ ਭੰਨਤੋੜ ਤੇ ਪੰਜਾਹ ਹਜ਼ਾਰ ਕੈਸ਼ ਲੈ ਕੇ ਹੋਏ ਫਰਾਰ।
ਰਾਜਪੁਰਾ ਦੇ ਬਨੂੜ ਬੱਸ ਸਟੈਂਡ ਤੇ ਹੰਗਾਮਾ, ਮਹਿਲਾ ਸਵਾਰੀ ਦੇ ਉਤਰਨ ਤੋਂ ਪਹਿਲਾਂ ਹੀ ਡਰਾਈਵਰ ਨੇ ਚਲਾਈ ਬੱਸ, ਹੇਠਾਂ ਡਿੱਗਣ ਦੇ ਕਾਰਨ ਲੱਗੀਆਂ ਸੱਟਾਂ, ਸਵਾਰੀਆਂ ਨੇ ਕੀਤਾ ਵਿਰੋਧ। ਫਰੀਦਕੋਟ ਦੀ ਕੇਂਦਰੀ ਜੇਲ੍ਹ ਦੇ ਵਿੱਚ ਬਾਹਰੋਂ ਸਮਾਨ ਸੁੱਟਣ ਆਏ ਦੋ ਨੌਜਵਾਨ ਕਾਬੂ, ਗੇਂਦ ਦੇ ਵਿੱਚ ਪਾ ਕੇ ਮੋਬਾਈਲ ਤੇ ਕੈਪਸੂਲ ਸਮੇਤ ਇੱਕ ਹੋਰ ਪੈਕਟ ਸੁੱਟਿਆ ਗਿਆ। ਕੈਦੀਆਂ ਦੇ ਵੱਲੋਂ ਬਾਹਰ ਮੰਗਵਾਇਆ ਗਿਆ ਸੀ ਸਮਾਨ, ਪੁਲਿਸ ਨੇ ਤਿੰਨ ਮੁਲਜ਼ਮਾਂ ਖਿਲਾਫ ਮਾਮਲਾ ਕੀਤਾ ਦਰਜ। ਮੋਗਾ ਦੇ ਪਿੰਡ ਨੱਥੂਵਾਲਾ ਦੇ ਵਿੱਚ ਕਾਰ ਨੇ ਦੋ ਸਾਈਕਲ ਸਵਾਰਾਂ ਨੂੰ ਦਰੜਿਆ, ਟੱਕਰ ਮਾਰਨ ਤੋਂ ਬਾਅਦ ਨਹਿਰ ਦੇ ਵਿੱਚ ਡਿੱਗੀ ਕਾਰ, ਸਥਾਨਕ ਲੋਕਾਂ ਨੇ ਜ਼ਖਮੀਆਂ ਨੂੰ ਪਹੁੰਚਾਇਆ ਹਸਪਤਾਲ, ਨਹਿਰ ਦੇ ਵਿੱਚੋਂ ਕੱਢ ਕੇ ਮੁਲਜ਼ਮ ਨੂੰ ਕੀਤਾ ਪੁਲਿਸ ਦੇ ਹਵਾਲੇ। ਨਾਭਾ 'ਚ ਤੇਜ਼ ਰਫ਼ਤਾਰ ਫਾਰਚੂਨਰ ਦਾ ਕਹਿਰ, ਇੱਕ ਤੋਂ ਬਾਅਦ ਇੱਕ ਤਿੰਨ ਮੋਟਰਸਾਈਕਲਾਂ ਨੂੰ ਮਾਰੀ ਟੱਕਰ, ਪੰਜ ਲੋਕਾਂ ਨੂੰ ਲੱਗੀਆਂ ਸੱਟਾਂ, ਕਾਰ ਸਵਾਰਾਂ ਨੂੰ ਲੋਕਾਂ ਨੇ ਕੀਤਾ ਕਾਬੂ, ਨਸ਼ੇ ਦੇ ਵਿੱਚ ਧੁੱਤ ਸੀ ਕਾਰ ਚਾਲਕ। ਫਿਰੋਜ਼ਪੁਰ ਦੇ ਮੱਲਾਂਵਾਲਾ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਮੌਤ, ਤੇਈ ਸਾਲਾ ਓਂਕਾਰਦੀਪ ਦੀ ਦਰਿਆ ਨੇੜੇ ਭੇਦ ਭਰੇ ਹਾਲਾਤਾਂ ਦੇ ਵਿੱਚ ਮਿਲੀ ਲਾਸ਼, ਇੱਕ ਸਤੰਬਰ ਦੀ ਰਾਤ ਆਖਰੀ ਵਾਰ ਹੋਈ ਸੀ ਪਰਿਵਾਰ ਦੇ ਨਾਲ ਗੱਲਬਾਤ। ਮੁੰਬਈ ਦੇ ਪ੍ਰਭਾ ਦੇਵੀ ਜੰਕਸ਼ਨ ਇਲਾਕੇ ਦੇ ਵਿੱਚ ਅਚਾਨਕ ਧੱਸਿਆ ਸੜਕ ਦਾ ਹਿੱਸਾ, ਗੱਡੇ ਦੇ ਵਿੱਚ ਫਸਿਆ ਕਾਰ ਦਾ ਟਾਇਰ, ਮੌਕੇ ਤੇ ਮੌਜੂਦ ਲੋਕਾਂ ਨੇ ਮੁਸ਼ੱਕਤ ਬਾਅਦ ਕਾਰ ਨੂੰ ਕੱਢਿਆ ਬਾਹਰ, ਕਾਰ ਦੇ ਵਿੱਚ ਸਵਾਰ ਸੀ ਦੋ ਲੋਕ, ਵੱਡਾ ਹਾਦਸਾ ਹੋਣ ਤੋਂ ਟਲਿਆ। ਮਲੋਟ ਸ਼ਹਿਰ ਦੇ ਲੋਕਾਂ ਦੇ ਲਈ ਮੁਸੀਬਤ ਬਣੀ ਸੀਵਰੇਜ ਦੀ ਸਮੱਸਿਆ, ਗਲੀਆਂ ਦੇ ਵਿੱਚ ਖੜੇ ਪਾਣੀ ਦੇ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ, ਲੋਕਾਂ ਦਾ ਇਲਜ਼ਾਮ, ਕਈ ਵਾਰ ਸ਼ਿਕਾਇਤ ਕਰਨ ਤੇ ਵੀ ਨਹੀਂ ਹੋ ਰਿਹਾ ਸਮੱਸਿਆ ਦਾ ਹੱਲ। ਬੈਂਗਲੁਰੂ ਦੇ ਵਿੱਚ ਇੱਕ ਜੋੜੇ ਨੇ ਗੋਲਡ ਦੀ ਚੇਨ ਸਣੇ ਵਿਸਰਜਿਤ ਕੀਤੀ ਗਣੇਸ਼ ਜੀ ਦੀ ਮੂਰਤੀ, ਗਲਤੀ ਦਾ ਅਹਿਸਾਸ ਹੋਣ ਤੇ ਚੇਨ ਦੀ ਕੀਤੀ ਤਲਾਸ਼, ਦਸ ਘੰਟਿਆਂ ਦੀ ਲੰਮੀ ਮਿਹਨਤ ਤੋਂ ਬਾਅਦ ਵੱਡੇ ਟੈਂਕ ਦੇ ਵਿੱਚ ਲੱਭੀ ਚੇਨ, ਚਾਰ ਲੱਖ ਦੱਸੀ ਜਾ ਰਹੀ ਹੈ ਗੋਲਡ ਚੇਨ ਦੀ ਕੀਮਤ। ਉੱਤਰ ਪ੍ਰਦੇਸ਼ ਦੇ ਸੀਤਾਪੁਰ ਦੇ ਵਿੱਚ ਭੇੜੀਏ ਤੋਂ ਛੁਟਕਾਰਾ ਪਾਉਣ ਦੇ ਲਈ ਪੂਜਾ, ਸ਼ਰਧਾਲੂਆਂ ਨੇ ਗਣੇਸ਼ ਪੂਜਾ ਪੰਡਾਲ ਦੇ ਵਿੱਚ ਲਾਇਆ ਭੇੜੀਏ ਤੋਂ ਰਾਹਤ ਦਿਵਾਉਣ ਦਾ ਬੈਨਰ, ਭਗਵਾਨ ਗਣੇਸ਼ ਜੀ ਦੀ ਕੀਤੀ ਗਈ ਪੂਜਾ। ਪੰਜਾਬ ਦੇ ਵਿੱਚ ਝੋਨੇ ਦੇ ਸੀਜ਼ਨ ਦੀਆਂ ਤਿਆਰੀਆਂ ਸ਼ੁਰੂ, ਖੰਨਾ ਦੀ ਅਨਾਜ ਮੰਡੀ ਦੇ ਵਿੱਚ ਐਸਡੀਐਮ ਨੇ ਆੜ੍ਹਤੀਆਂ ਦੇ ਨਾਲ ਕੀਤੀ ਮੀਟਿੰਗ, ਇੱਕ ਅਕਤੂਬਰ ਤੋਂ ਸਰਕਾਰੀ ਖਰੀਦ ਹੋਵੇਗੀ ਸ਼ੁਰੂ। ਹੁਸ਼ਿਆਰਪੁਰ ਦਸੂਹਾ ਦੇ ਪਿੰਡ ਆਸਪੁਰ ਦਾ ਨੌਜਵਾਨ ਅਰੁਣ ਕੁਮਾਰ ਫੌਜ ਦੇ ਵਿੱਚ ਬਣਿਆ ਲੈਫਟੀਨੈਂਟ। ਅਰੁਣ ਦੇ ਮਾਮੀ ਸੀਆਰਪੀਐਫ ਦੇ ਵਿੱਚ ਨੇ ਸਬ ਇੰਸਪੈਕਟਰ, ਪਿਤਾ ਦੀ ਮੌਤ ਤੋਂ ਬਾਅਦ ਮਿਲੀ ਸੀ ਨੌਕਰੀ। ਅਰੁਣ ਦੀ ਕਾਮਯਾਬੀ ਤੇ ਪਿੰਡ ਦੇ ਵਿੱਚ ਖੁਸ਼ੀ ਦੀ ਲਹਿਰ। ਨੇਪਾਲ ਵਿਖੇ ਹੋਏ ਐਥਲੀਟ ਮੁਕਾਬਲੇ ਦੇ ਵਿੱਚ ਗੜ੍ਹਸ਼ੰਕਰ ਦੇ ਪਿੰਡ ਪੱਖੋਵਾਲ ਦੀ ਅਵਨੀਤ ਕੌਰ ਨੇ ਸੌ ਮੀਟਰ ਦੇ ਵਿੱਚ ਰੇਸ ਦੇ ਵਿੱਚ ਗੋਲਡ ਤੇ ਚਾਰ ਸੌ ਮੀਟਰ ਦੌੜ ਦੇ ਵਿੱਚ ਜਿੱਤਿਆ ਸਿਲਵਰ ਮੈਡਲ। ਪਿੰਡ ਪਹੁੰਚਣ ਤੇ ਕੀਤਾ ਗਿਆ ਸ਼ਾਨਦਾਰ ਸਵਾਗਤ।